ਪੁਰਾਣੇ ਸਮਿਆਂ ਵਿੱਚ ਗੁਰਸਿੱਖਾਂ ਦੇ ਅੰਦਰ ਕਿੰਨੀ ਸ਼ਰਧਾ ਭਾਵਨਾ ਹੁੰਦੀ, ਉਹ ਭੁੱਖ ਵੀ ਕੱਟ ਲੈਂਦੇ ਸੀ। ਮੁਗਲਾਂ ਦਾ ਜਦੋਂ ਰਾਜ ਸੀ, ਜੰਗਲਾਂ ਵਿੱਚ ਰਹਿਣ ਨੂੰ ਛੱਤ ਵੀ ਨਹੀਂ ਸੀ, ਘੋੜਿਆਂ ਦੀਆਂ ਕਾਠੀਆਂ ਤੇ ਰਹਿੰਦੇ ਸੀ, ਜ਼ੁਬਾਨੀ ਉਹਨਾਂ ਦੇ ਗੁਰਬਾਣੀ ਯਾਦ ਸੀ। ਅੱਜ ਪੜ੍ਹੇ ਲਿਖੇ ਵੀ ਆ, ਕਿਸੇ ਗੱਲ ਦਾ ਘਾਟਾ ਵੀ ਨਹੀਂ, ਰਹਿਣ ਵਾਸਤੇ ਕੋਠੀ ਹੈ, ਪਰਿਵਾਰ ਹੈ, ਜ਼ਮੀਨ ਜਾਇਦਾਦ ਹੈ, ਪਰ ਗੁਰਬਾਣੀ ਯਾਦ ਨਹੀਂ। ਗੁਰਮੁਖੋ, ਸਾਡੇ ਬੱਚਿਆਂ ਨੂੰ ਹੀ ਅਸੀਂ ਦੇਖ ਲਈਏ, ਛੋਟੇ ਛੋਟੇ ਬੱਚੇ ਵੀ ਮੋਬਾਈਲ ਹੱਥ ਵਿੱਚ ਰੱਖਦੇ ਆ, ਉਹਨਾਂ ਦੀ ਨਿਗਾਹ ਉਹਨਾਂ ਨੂੰ ਦੇਖ ਦੇਖ ਉਹੋ ਜਿਹੀ ਬਣੀ ਜਾਂਦੇ ਆ ਉਹ। ਪਹਿਲਾਂ ਗੁੜ੍ਹਤੀਆਂ ਮਿਲਦੀਆਂ ਸੀ ਮਾਵਾਂ ਕੋਲੋਂ, ਪਿਓ ਕੋਲੋਂ, ਕਿਉਂਕਿ ਜਿਹੜੇ ਆਪ ਬਾਣੀ ਪੜ੍ਹਦੇ ਸੀ ਗੁਰਮੁਖ, ਫਿਰ ਉਹਨਾਂ ਦੇ ਬੱਚੇ ਵੀ ਉਸ ਤਰ੍ਹਾਂ ਦੇ ਰੰਗ ਵਿੱਚ ਰੰਗੇ ਜਾਂਦੇ ਸੀ, ਕਿਉਂਕਿ ਜਿਹੋ ਜਿਹੀ ਸੰਗਤ ਬੰਦਾ ਕਰਦਾ ਹੈ, ਉਹੋ ਜਿਹਾ ਜੀਵਨ ਬਣਦਾ ਗੁਰਮੁਖ। ਜੇ ਮਾਤਾ ਪਿਤਾ ਗੁਰੂ ਘਰ ਜਾਂਦੇ ਆ ਤਾਂ ਬੱਚੇ ਜ਼ਰੂਰ ਜਾਣਗੇ, ਪਰ ਜਦੋਂ ਅਸੀਂ ਹੀ ਨਹੀਂ ਜਾਂਦੇ, ਘਰ ਵਿੱਚ ਗੁਟਕੇ ਪਏ ਰਹਿੰਦੇ ਆ, ਲੈ ਵੀ ਆਉਂਦੇ ਆ, ਉਹ ਐਂ ਪਏ ਰਹਿੰਦੇ ਆ, ਕੋਈ ਪੜ੍ਹਦੇ ਹੀ ਨਹੀਂ ਗੁਰਮੁਖ। ਭਾਗਾਂ ਵਾਲਾ ਉਹ ਪਰਿਵਾਰ ਘਰ ਹੈ ਜਿੱਥੇ ਬਾਣੀ ਪੜ੍ਹੀ ਜਾਂਦੀ ਹੈ ਗੁਰਮੁਖੋ, ਜਿਵੇਂ ਸਾਰੀ ਦੁਨੀਆ ਦੇ ਮਾਲਕ ਆਏ ਆ ਧੰਨ ਗੁਰੂ ਗ੍ਰੰਥ ਸਾਹਿਬ ਜੀ, ਜਿਹਦੇ ਅੱਗੇ ਰਾਜੇ ਮਹਾਰਾਜੇ, ਸ਼ਹਿਨਸ਼ਾਹ, ਅਮੀਰ ਗਰੀਬ ਸਭ ਹੀ ਸਤਿਗੁਰੂ ਦੇ ਦਰ ਤੇ ਝੁਕਦੇ ਆ ਗੁਰਮੁਖੋ। ਉੱਥੇ ਦੀਆਂ ਰੌਣਕਾਂ ਖੇੜੇ ਆਪ ਹੀ ਵਰਤ ਜਾਂਦੇ ਆ ਜਿੱਥੇ ਮੇਰਾ ਸਤਿਗੁਰੂ ਆ ਜੇ ਗੁਰਮੁਖੋ। ਮੇਰੇ ਸਤਿਗੁਰ ਜੀ ਘਰ ਆਏ, ਚੱਲ ਆਈਆਂ ਨਾਲ ਬਹਾਰਾਂ। ਸਤਿਗੁਰ ਜੀ ਘਰ ਆਏ, ਚੱਲ ਆਈਆਂ ਨਾਲ ਬਹਾਰਾਂ। ਸਤਿਗੁਰ ਜੀ ਘਰ ਆਏ, ਚੱਲ ਆਈਆਂ ਨਾਲ।